ਕਿਉਂਕਿ ਅਸੀਂ ਜਦੋਂ ਦੇ ਐਮਐਲਏ ਸਾਹਿਬ ਇੱਕ ਵਾਰੀ ਸਾਡੇ ਗ੍ਰਹਿ ਵਿਖੇ ਵੀ ਆਏ ਸਨ ਮੱਲ੍ਹੀ ਹੋਣਾਂ ਦੀ ਬਦੌਲਤ, ਤੇ ਉਦੋਂ ਤੋਂ ਹੀ ਇਹ ਲੈ ਕੇ ਬੜੇ ਤਗੜੇ ਹੋ ਕੇ ਪਾਰਟੀ ਦੇ ਨਾਲ ਚੱਲ ਰਹੇ ਸਨ। ਪਰ ਹੁਣ ਪਤਾ ਨਹੀਂ ਕੀ ਕਾਰਨ ਹੋਏ ਆ ਕਿ ਇਹਨਾਂ ਨੂੰ ਇਗਨੋਰ ਕੀਤਾ ਗਿਆ। ਬੜੀ ਵੱਡੀ ਮਿਹਨਤ ਸੀ, ਬੜੀ ਵੱਡੀ ਸੱਟ ਵੱਜਦੀ ਹੈ ਇਸ ਗੱਲ ਦੀ, ਜਦੋਂ ਇੱਕ ਜੂਨੀਅਰ ਬੰਦੇ ਨੂੰ ਉੱਠ ਕੇ ਟਿਕਟ ਦਿੱਤੀ ਜਾਵੇ ਤੇ ਸੀਨੀਅਰ ਨੂੰ ਇਗਨੋਰ ਕੀਤਾ ਜਾਵੇ। ਪਤਾ ਨਹੀਂ ਹੁਣ ਕੀ ਪਾਰਟੀਆਂ ਦੀਆਂ ਮੁਸ਼ਕਲਾਂ ਹੁੰਦੀਆਂ ਨੇ, ਉਹ ਤੇ ਇਹ ਜਾਣਨ, ਐਮਐਲਏ ਸਾਹਿਬ ਦੱਸਣਗੇ। ਪਰ ਅੱਜ ਜਿੰਨੇ ਵੀ ਵਲੰਟੀਅਰ ਆਏ ਹਨ ਇੱਥੇ, ਇਹ ਸਾਰੇ ਹੀ ਸੁਰਜੀਤ ਸਿੰਘ ਮੱਲ੍ਹੀ ਦੇ ਨਾਲ ਸ਼ੁਰੂ ਤੋਂ ਜੁੜੇ ਹਨ ਤੇ ਇਸ ਗੱਲ ਦੀ ਬੜੀ ਵੱਡੀ ਇਹਨਾਂ ਨੂੰ ਠੇਸ ਪਹੁੰਚੀ ਹੈ, ਘਾਟ ਹੋਈ ਹੈ। ਅੱਗੋਂ ਐਮਐਲਏ ਸਾਹਿਬ ਸਭ ਇਹਨਾਂ ਨੂੰ ਆਪ ਹੀ ਦੱਸਣਗੇ। ਵਾਹਿਗੁਰੂ।
ਇਹ ਸਾਡੇ ਮੁੱਖ ਮਹਿਮਾਨ ਸਰਦਾਰ ਐਮਐਲਏ ਸਾਹਿਬ ਤੇ ਆਏ ਹੋਏ ਜਿੰਨੇ ਵੀ ਆਪਣੇ ਪਤਵੰਤੇ ਆ, ਸਾਰਿਆਂ ਨੂੰ ਜੀ ਆਇਆਂ। ਸਰਦਾਰ ਮੱਲ੍ਹੀ ਸਾਹਿਬ ਜੀ ਦੇ ਗ੍ਰਹਿ ਵਿਖੇ ਅੱਜ ਸਾਰੀ ਇਕੱਤਰਤਾ ਹੋਈ ਆ। ਅਸੀਂ ਸਾਰੇ ਮੱਲ੍ਹੀ ਸਾਹਿਬ ਦੇ ਜਿਵੇਂ ਵੀ ਇਹਨਾਂ ਨੇ ਆਪਣੇ ਵਲੰਟੀਅਰ ਦਾ ਜੋ ਵੀ ਇਹਨਾਂ ਨੇ ਯੋਗਦਾਨ ਦਿੱਤਾ, ਬਹੁਤ ਹੀ ਵਧੀਆ ਯੋਗਦਾਨ ਦਿੱਤਾ, ਉਸ ਹੱਕ ਵਿੱਚ ਸਾਰੇ ਆ ਕੇ ਇੱਥੇ ਖੜ੍ਹੇ ਹੋਏ ਆ। ਬਾਕੀ ਚਲੋ, ਪਾਰਟੀ ਜਿੱਥੇ ਵੀ ਪਾਰਟੀ ਦਾ ਨੁਮਾਇੰਦਾ ਖੜ੍ਹਾ ਕਰਦੀ ਹੈ, ਸਾਨੂੰ ਸਾਰਿਆਂ ਨੂੰ ਉਸ ਪਾਰਟੀ ਦੇ ਨਾਲ ਹੀ ਕੰਮ ਕਰਨਾ ਚਾਹੀਦਾ ਹੈ। ਮੈਂ ਤੇ ਇਹੋ ਹੀ ਵਿਚਾਰ ਸਾਰਿਆਂ ਨਾਲ ਸਾਂਝੇ ਕਰਦਾ ਕਿ ਜਿਹੜੇ ਵੀ ਪਾਰਟੀ ਦਾ ਬੰਦਾ ਮੈਂਬਰ ਜਿਹੜਾ ਵੀ ਖੜ੍ਹਾ ਆ, ਸਾਨੂੰ ਸਾਰਿਆਂ ਨੂੰ ਇਕੱਤਰਤਾ ਦੇ ਨਾਲ ਸਾਰਿਆਂ ਨੂੰ ਉਹਦੇ ਨਾਲ ਹੀ ਚੱਲਣਾ ਚਾਹੀਦਾ ਹੈ, ਕਿਉਂਕਿ ਪਾਰਟੀ ਦੀਆਂ ਬੜੀਆਂ ਕਈ ਗੱਲਾਂ ਹੁੰਦੀਆਂ ਜਿਹੜੀਆਂ ਤੇ ਉਹ ਐਮਐਲਏ ਸਾਹਿਬ ਨੂੰ ਹੀ ਪਤਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਰਦਾਰ ਸੁਰਜੀਤ ਸਿੰਘ ਮੱਲ੍ਹੀ ਜੀ ਦੇ ਗ੍ਰਹਿ ਵਿਖੇ ਆਏ ਹਾਂ ਤੇ ਸਾਡੇ ਭਰਾ ਸੁਰਜੀਤ ਮੱਲ੍ਹੀ ਜੀ ਨਾਲ ਮੈਨੂੰ ਕੋਈ ਕਿਸੇ ਵੀ ਗੱਲ ਦਾ ਕੋਈ ਗਿਲਾ ਸ਼ਿਕਵਾ ਨਹੀਂ ਹੈ। ਅਸੀਂ ਦੋਵਾਂ ਭਰਾਵਾਂ ਨੇ ਬਹਿ ਕੇ ਕੱਲ੍ਹ ਡਿਸਕਸ ਕਰ ਲਈ ਵੀ ਚਲੋ ਕੋਈ ਗੱਲ ਨਹੀਂ, ਵੀ ਆਪਾਂ ਜਿੱਦਾਂ ਵੀ ਰਲ ਕੇ ਚੱਲਾਂਗੇ, ਅੱਗੇ ਤੋਂ ਵੀ ਰਲ ਕੇ ਚੱਲਾਂਗੇ। ਜਿੱਦਾਂ ਵੀ ਵਾਰਡ 'ਚ ਕੋਈ ਵੀ ਕੰਮ ਕਰਨਾ ਵਾ, ਆਪਾਂ ਦੋਵੇਂ ਭਰਾ ਬਹਿ ਕੇ ਸਲਾਹ ਕਰਕੇ ਕਰਿਆ ਕਰਾਂਗੇ। ਕੋਈ ਨਹੀਂ, ਬਾਕੀ ਡਾਕਟਰ ਸਾਹਿਬ ਦੇ ਜਿੱਦਾਂ ਨਿਰਦੇਸ਼ ਹੋਣਗੇ, ਆਪਾਂ ਉੱਦਾਂ ਚੱਲਾਂਗੇ। ਸੁਰਜੀਤ ਮੱਲ੍ਹੀ ਜੀ ਦਾ ਬਹੁਤ ਬਹੁਤ ਧੰਨਵਾਦ, ਸਾਡੇ ਸਮਰਥਨ 'ਚ ਆਏ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨ ਕਰਦਾ, ਦਿਲੋਂ ਧੰਨਵਾਦ ਕਰਦਾ।
ਫਤਿਹ ਜੀ। ਸਾਰੇ ਆਏ ਹੋਏ ਮੇਰੇ ਸੱਜਣ, ਮੇਰੇ ਪਤਵੰਤੇ ਜਿਹੜੇ ਮੇਰੇ ਨਾਲ ਮੇਰੀ ਸਪੋਰਟ ਕਰਦੇ ਸੀ, ਉਹ ਮੈਂ ਉਹਨਾਂ ਦਾ ਛੋਟਾ ਵੀਰ ਇੱਥੇ ਆਇਆਂ ਨੂੰ ਜੀ ਆਇਆਂ ਨੂੰ ਕਹਿੰਦਾ ਹਾਂ ਤੇ ਡਾਕਟਰ ਸਾਹਿਬ ਦਾ, ਐਮਐਲਏ ਸਾਹਿਬ ਦਾ ਜੀ ਆਇਆਂ ਨੂੰ ਕਹਿੰਦਾ। ਗੱਲ ਇਹ ਆ ਕਿ ਮੈਂ ਦਾਅਵੇਦਾਰੀ ਦੇ ਪੇਪਰ ਜਿਹੜੇ ਸੀ, ਮੈਂ ਡਾਕਟਰ ਸਾਹਿਬ ਦੇ ਕਹਿਣ ਕਰਕੇ ਦਾਅਵੇਦਾਰੀ ਪੇਸ਼ ਕੀਤੀ ਸੀ ਪਾਰਟੀ ਦੇ ਵਿੱਚ।
ਉਸ ਤੋਂ ਬਾਅਦ ਦਾਅਵੇਦਾਰੀ ਦੇ ਵਿੱਚ ਸਾਡੇ ਅਸੀਂ ਦੋ ਪੁਰਾਣੇ ਵਲੰਟੀਅਰ ਸਾਂ ਤੇ ਉਹਨਾਂ ਦੇ ਵਿੱਚ ਸਾਡੇ ਦੋ ਜਣਿਆਂ ਦਾ ਨਾਂ ਆਉਂਦਾ ਸੀ। ਉਸ ਤੋਂ ਬਾਅਦ ਜੋ ਵੀ ਪਾਰਟੀ ਨੇ ਡਿਸੀਜਨ ਲਿਆ ਜਾਂ ਕਿਸ ਤਰ੍ਹਾਂ ਲਿਆ, ਇਹਦੇ ਬਾਰੇ ਡਾਕਟਰ ਸਾਹਿਬ ਨੂੰ ਜ਼ਿਆਦਾ ਪਤਾ ਹੋਏਗਾ ਸਾਡੇ ਤੋਂ। ਤੇ ਉਹ ਦਾਅਵੇਦਾਰੀ ਜਿਹੜੀ ਸਾਡੀ ਸੀ, ਉਹ ਜਿਹੜੇ ਸਾਡੀ ਪਾਰਟੀ ਦੇ ਵਿੱਚ ਨਵੇਂ ਬੰਦੇ ਆਏ ਸੀ, ਉਹ ਦਾਅਵੇਦਾਰੀ ਸਾਡੀ ਉਹਨਾਂ ਨੂੰ ਦਿੱਤੀ ਗਈ ਸੀ। ਇਸ ਕਰਕੇ ਡਾਕਟਰ ਸਾਹਿਬ ਜੀ ਸਾਡੇ ਨਾਲ ਆਏ ਨੇ ਵੀ ਤੁਸੀਂ ਉਹਨਾਂ ਦੀ ਨਾਲ ਚੱਲੋ। ਇਸ ਕਰਕੇ ਡਾਕਟਰ ਸਾਹਿਬ ਦਾ ਮੈਂ ਧੰਨਵਾਦ ਕਰਦਾ ਵੀ ਡਾਕਟਰ ਸਾਹਿਬ ਸਾਡੇ ਘਰ ਆਏ ਨੇ, ਅਸੀਂ ਇਹਨਾਂ ਦੇ ਨਾਲ ਨੇ। ਜਿਸ ਤਰ੍ਹਾਂ ਸਾਨੂੰ ਕਹੇਗੇ, ਪਾਰਟੀ ਹਾਈ ਕਮਾਂਡ ਕਹੇਗੀ ਜਾਂ ਡਾਕਟਰ ਸਾਹਿਬ ਕਹੇਗੇ, ਜੋ ਜ਼ਿੰਮੇਵਾਰੀ ਦੇਣਗੇ, ਅਸੀਂ ਇਹਨਾਂ ਦੇ ਨਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਇਹ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੇ ਆ ਵਲੰਟੀਅਰ, ਤੇ ਜਦੋਂ ਇੱਕ ਵਾਰੀ ਵਲੰਟੀਅਰ ਕਿਸੇ ਪਾਰਟੀ ਨਾਲ ਜੁੜ ਜਾਂਦਾ ਵਾ ਤੇ ਜਿੰਨਾ ਚਿਰ ਸਰਕਾਰ ਸੱਤਾ ਦੇ ਵਿੱਚ ਰਹਿੰਦੀ ਆ ਤੇ ਵਲੰਟੀਅਰ ਜਿਹੜਾ ਵਾ ਪਾਰਟੀ ਨੂੰ ਛੱਡ ਕੇ ਕਿਸੇ ਹੋਰ ਪਾਰਟੀ ਵੱਲ ਜਾਣ ਦਾ ਮਨੋਬਲ ਨਹੀਂ ਆਪਣੇ ਵਿੱਚ ਜਤਾਉਂਦਾ, ਕਿਉਂਕਿ ਉਹ ਇੱਕ ਆਪਣਾ ਘਰ ਪਰਿਵਾਰ ਬਣਾ ਕੇ ਪਾਰਟੀ ਦੇ ਨਾਲ ਚੱਲਦਾ ਏ। ਤੇ ਜਦੋਂ ਕਿਤੇ ਕੋਈ ਘਰ ਪਰਿਵਾਰ ਬਣ ਜਾਂਦਾ ਏ ਤੇ ਉਹਨੂੰ ਕੋਈ ਛੱਡ ਨਹੀਂ ਸਕਦਾ। ਇਸ ਕਰਕੇ ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਆ, ਉਹਨਾਂ ਨੇ ਗਰਾਊਂਡ ਲੈਵਲ ਤੋਂ ਮਿਹਨਤਾਂ ਇੱਕ ਘਰ ਪਰਿਵਾਰ ਸਮਝ ਕੇ ਕੀਤੀਆਂ ਪਾਰਟੀ ਦੇ ਨਾਲ, ਤੇ ਅਸੀਂ ਅੱਜ ਵੀ ਪਾਰਟੀ ਦੇ ਨਾਲ ਖੜ੍ਹੇ ਆ ਤੇ ਸਦਾ ਹੀ ਖੜ੍ਹੇ ਰਹਾਂਗੇ। ਇਹ ਅਸੀਂ ਡਾਕਟਰ ਸਾਹਿਬ ਨੂੰ ਦਾਅਵਾ ਦਿੰਦੇ ਆ ਵੀ ਜਿੰਨਾ ਚਿਰ ਸਰਕਾਰ ਸਾਡੇ ਵਲੰਟੀਅਰਾਂ ਦੀ, ਛੋਟੇ ਆਮ ਲੋਕਾਂ ਦੀ ਨੇੜੇ ਹੋ ਕੇ ਗੱਲ ਸੁਣੇਗੀ, ਮੁਸ਼ਕਲਾਂ ਸੁਣੇਗੀ, ਤੇ ਲੋਕ ਉਹਨਾਂ ਨੂੰ ਵੱਧ ਤੋਂ ਵੱਧ ਹਰ ਵਾਰੀ ਵੋਟਾਂ ਪਾ ਕੇ ਜਿਤਾਉਣਗੇ। ਇਸ ਚੀਜ਼ ਦਾ ਅਸੀਂ ਇਹਨਾਂ ਨੂੰ ਵਾਅਦਾ ਕਰਾਉਂਦੇ ਆ। ਧੰਨਵਾਦ ਜੀ।
ਲਓ ਜੀ, ਸਾਡੇ ਐਮਐਲਏ ਸਾਹਿਬ ਪੱਛਮੀ ਹਲਕੇ ਦੇ ਮੂੰਹ ਮਿੱਠਾ ਕਰਾਉਂਦੇ ਸੁਰਜੀਤ ਸਿੰਘ ਮੱਲ੍ਹੀ ਦਾ, ਜਿਹੜਾ ਅੱਜ ਸਮਰਥਨ ਵਿੱਕੀ ਖੰਨਾ ਜੀ ਨੂੰ ਦਿੱਤਾ ਜਾ ਰਿਹਾ। ਵੇਖਿਆ ਜਾਵੇ, ਉਹਨਾਂ ਦਾ ਮੂੰਹ ਮਿੱਠਾ ਕਰਵਾ ਰਹੇ ਨੇ ਡਾਕਟਰ ਸਾਹਿਬ। ਤੇ ਅੱਜ ਜਿਹੜੀ 77 ਨੰਬਰ ਵਾਰਡ ਤੋਂ ਬਹੁਮਤ ਨਾਲ ਸੋਨੀਆ ਖੰਨਾ ਜੀ ਸੀਟ ਜਿੱਤਣਗੇ, ਜੋ ਆਮ ਪਾਰਟੀ ਦੀ ਝੋਲੀ 'ਚ ਪਾਉਣਗੇ ਤੇ ਜਿਨ੍ਹਾਂ ਦਾ ਕ੍ਰੈਡਿਟ ਜਸਬੀਰ ਸਿੰਘ ਪੱਛਮੀ ਹਲਕੇ ਦੇ ਵਿਧਾਇਕ ਨੂੰ ਜਾਏਗਾ।
ਮੇਰੇ ਸਾਰੇ ਆਮ ਆਦਮੀ ਪਾਰਟੀ ਦੇ ਲੀਡਰ, ਦਰਜਾ ਬਦਰਜਾ ਲੀਡਰ ਸਾਹਿਬਾਨ, ਵਲੰਟੀਅਰ ਸਾਹਿਬਾਨ, ਵਰਕਰ ਸਾਹਿਬਾਨ, ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਸਰਦਾਰ ਸੁਰਜੀਤ ਸਿੰਘ ਮੱਲ੍ਹੀ ਜੀ ਦੇ ਗ੍ਰਹਿ ਵਿਖੇ ਆਏ ਆ, ਕਿਉਂਕਿ ਜਿਹੜੀ ਪਾਰਟੀ ਨੇ ਭਾਵੇਂ 10 ਜਾਣੇ ਅਹੁਦੇਦਾਰ ਦਾਅਵੇਦਾਰ ਹੋਣ, ਪਰ ਪਾਰਟੀ ਨੇ ਟਿਕਟ ਤਾਂ ਇੱਕ ਹੀ ਦੇਣੀ ਹੁੰਦੀ ਹੈ ਵਾਰਡ ਦੇ ਵਿੱਚ। ਸੋ ਉਹ ਜਿਹੜੀ ਟਿਕਟ ਹੈ, ਪਹਿਲਾਂ ਆਪਣਾ ਸਾਡੇ ਛੋਟੇ ਵੀਰ ਵਰੁਣ ਰਾਣਾ ਜੀ ਦੇ ਨਾਮ ਤੇ ਬੋਲੀ, ਉਹ ਤੋਂ ਬਾਅਦ ਮੱਲ੍ਹੀ ਸਾਹਿਬ ਦੇ, ਫਿਰ ਡਿਸਕਸ਼ਨ ਦੇ ਬਾਅਦ ਜਿਹੜਾ ਨਾਮ ਸੀ ਉਹ ਸੋਨੀਆ ਖੰਨਾ ਦਾ ਜਿਹੜਾ ਨਾਮ ਸਾਹਮਣੇ ਆਇਆ। ਸੋ ਇਹਦੇ ਤੇ ਸਾਰਿਆਂ ਦੀ ਸਹਿਮਤੀ ਬਣੀ ਤੇ ਮੈਂ ਇਹਨਾਂ ਨੂੰ ਟਿਕਟ ਜਿਹੜੀ ਅਲਾਟ ਕਰ ਦਿੱਤੀ ਗਈ। ਸੋ ਗੁੱਸੇ ਨਾਰਾਜ਼ਗੀਆਂ ਪਰਿਵਾਰਾਂ 'ਚ ਹੀ ਹੁੰਦੀਆਂ ਹੀ ਆ, ਜਿੱਥੇ ਚਾਰ ਭਾਂਡੇ ਹੋਣ ਤੇ ਸਿਆਣੇ ਕਹਿੰਦੇ ਖੜਕਦੇ ਹੀ ਆ, ਕੋਈ ਗੱਲ ਨਹੀਂ, ਪਰ ਅਸੀਂ ਸਾਰਾ ਪਰਿਵਾਰ ਆ। ਤੇ ਮੱਲ੍ਹੀ ਸਾਹਿਬ ਨੂੰ ਮੈਂ ਆਸ਼ਵਾਸਨ ਦਵਾਉਣਾ ਵੀ ਤੁਹਾਨੂੰ ਜੇ ਟਿਕਟ ਨਹੀਂ ਮਿਲੀ ਤੇ ਮੈਂ ਪਾਰਟੀ ਨੂੰ ਆਲਰੇਡੀ ਲਿਖ ਕੇ ਭੇਜ ਚੁੱਕਾ ਹਾਂ, ਕੋਈ ਸਟੇਟ ਲੈਵਲ ਦੀ ਚੇਅਰਮੈਨੀ ਜਾਂ ਵਾਈਸ ਚੇਅਰਮੈਨੀ ਤੁਹਾਨੂੰ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਪ੍ਰੋਵਾਈਡ ਕਰਾਵਾਂਗਾ, ਕਿਉਂਕਿ ਮੈਂ ਸਾਡੇ ਰਾਸ਼ਟਰੀ ਪ੍ਰਧਾਨ ਸੰਦੀਪ ਪਾਠਕ ਜੀ ਦੇ ਨਾਲ ਤੇ ਸਾਡੇ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਕੈਬਨਿਟ ਮਿਨਿਸਟਰ ਪੰਜਾਬ ਨੂੰ ਵੀ ਰਿਕੁਐਸਟ ਕਰ ਚੁੱਕਾ ਕਿ ਜਿਹੜੇ ਮੇਰੇ ਜਿੰਨੇ ਵੀ ਵਾਰਡਾਂ ਦੇ ਵਿੱਚ ਸਾਡੇ ਸਾਥੀ ਜਿਹੜੇ ਟਿਕਟ ਤੋਂ ਰਹਿ ਗਏ ਆ, ਉਹ ਦਾਅਵੇਦਾਰ ਸੀ, ਪ੍ਰਬਲ ਦਾਅਵੇਦਾਰ ਸੀ, ਉਹਨਾਂ ਨੂੰ ਕਿਤੇ ਨਾ ਕਿਤੇ ਪਾਰਟੀ ਦੇ ਵਿੱਚ ਵਧੀਆ ਅਹੁਦਿਆਂ ਤੇ, ਜਿਹੜਾ ਸਟੇਟ ਲੈਵਲ ਦੇ ਅਹੁਦਿਆਂ ਤੇ ਐਡਜਸਟ ਕਰਾਂਗੇ, ਤਾਂ ਜੋ ਆਮ ਆਦਮੀ ਪਾਰਟੀ ਦੇ ਜਿਹੜਾ ਪਰਿਵਾਰ ਆ ਹੋਰ ਵੱਡਾ ਹੋਵੇ ਤੇ ਇਹ ਵਲੰਟੀਅਰ ਜਿਹੜੇ ਆ ਇਹਨਾਂ ਦੇ ਵਿੱਚ ਇੱਕ ਜੋਸ਼ ਤੇ ਜਜ਼ਬਾ ਆਵੇ ਕਿ ਜੇ ਮੱਲ੍ਹੀ ਸਾਹਿਬ ਨੂੰ ਵੱਡਾ ਅਹੁਦਾ ਮਿਲਿਆ ਤੇ ਹੋਰ ਤੀਜੇ ਨੂੰ ਵੀ ਮਿਲਣਾ ਚਾਹੀਦਾ। ਇਸ ਕਰਕੇ ਮੈਂ ਇਹ ਯਕੀਨ ਦਿਵਾਉਣਾ ਕਿ ਮੈਂ ਪਾਰਟੀ ਹਾਈਕਮਾਂਡ ਨੂੰ ਆਲਰੇਡੀ ਲਿਖ ਚੁੱਕਾ, ਕਿਉਂਕਿ 11 ਨੂੰ ਟਿਕਟ ਅਨਾਉਂਸ ਹੋਈ ਤੇ 13 ਤਰੀਕ ਨੂੰ ਸਾਡੇ ਕੋਲ ਲਿਸਟਾਂ ਮੰਗ ਲਈਆਂ, ਜਿਹੜੇ ਜਿਹੜੇ ਦਾਅਵੇਦਾਰ ਸੀ, ਜਿਹੜੇ ਜਿਹੜੇ ਪ੍ਰਬਲ ਦਾਅਵੇਦਾਰ ਸੀ, ਉਹਨਾਂ ਨੂੰ ਸਟੇਟ ਲੈਵਲ ਤੇ ਐਡਜਸਟ ਕਰਨਾ। ਸੋ ਇਹ ਆਲਰੇਡੀ ਜਾ ਚੁੱਕਾ ਹੈ ਤੇ ਫਿਰ ਇੱਕ ਵਾਰੀ ਆਪਾਂ ਅੱਜ ਸਾਡੀ ਮੀਟਿੰਗ 4 ਵਜੇ ਫੇਰ ਹੈਗੀ ਆ ਅਮਨ ਅਰੋੜਾ ਜੀ ਦੇ ਨਾਲ ਪ੍ਰੈਸ ਕਲੱਬ ਅੰਮ੍ਰਿਤਸਰ ਦੇ ਵਿੱਚ, ਉਹਦੇ 'ਚ ਫੇਰ ਮੁੱਦੇ ਵਿਚਾਰੇ ਜਾਣੇ ਆ। ਸੋ ਮੈਂ ਤੁਹਾਨੂੰ ਆਸ਼ਵਾਸਨ ਦਿਵਾਉਣਾ ਕਿ ਆਪਾਂ ਇੱਕ ਇਕੱਠੇ ਹੋ ਕੇ ਜਿਹਨੂੰ ਪਾਰਟੀ ਨੇ ਮਾਨ ਸਨਮਾਨ ਬਖਸ਼ਿਆ, ਟਿਕਟ ਦਿੱਤੀ ਕੌਂਸਲਰ ਦੀ, ਸੋਨੀਆ ਖੰਨਾ, ਵਿੱਕੀ ਖੰਨਾ ਦੇ ਮਿਸਿਸ ਨੇ, ਉਹਨਾਂ ਦੀ ਆਪਾਂ ਫੁੱਲ ਸਪੋਰਟ ਕਰੀਏ। ਮੇਰਾ ਆਉਣ ਦਾ ਕਾਰਨ ਇਹੀ ਸੀ ਕਿ ਮੈਂ ਮੱਲ੍ਹੀ ਸਾਹਿਬ ਦੇ ਮਨ 'ਚ ਕੁਝ ਗੁੱਸੇ ਸੀ, ਕੁਝ ਗਿਲੇ ਸੀ, ਕੋਈ ਨਾਰਾਜ਼ਗੀ ਸੀ ਸਾਰੀ ਫੈਮਿਲੀ ਦੇ ਵਿੱਚ, ਸਾਰੇ ਜਿੰਨੇ ਇਹਨਾਂ ਦੇ ਪਰਿਵਾਰ ਆ, ਤੇ ਉਹ ਗੁੱਸੇ ਗਿਲੇ ਦੂਰ ਕਰਨ ਵਾਸਤੇ ਹੀ ਆਇਆ। ਬੇਸਿਕਲੀ ਇੱਕ ਆਪਾਂ ਪਰਿਵਾਰ ਦੀ ਤਰ੍ਹਾਂ, ਪਹਿਲਾਂ ਵੀ ਪਰਿਵਾਰ ਦੀ ਤਰ੍ਹਾਂ ਹੀ, ਹੁਣੇ ਪਰਿਵਾਰ ਦੀ ਤਰ੍ਹਾਂ ਹੀ ਆ, ਤੇ ਇਹਨਾਂ ਵੱਲੋਂ ਫੁੱਲ ਸਪੋਰਟ ਕੀਤੀ ਗਈ ਆ ਮੇਰੀ, ਜਿਹਨੂੰ ਟਿਕਟ ਦਿੱਤੀ ਗਈ ਹੈ ਸੋਨੀਆ ਖੰਨਾ ਦੀ, ਤੇ ਸਾਰੀ ਫੈਮਿਲੀ ਅੱਜ ਮੇਰੇ ਨਾਲ ਆ। ਤੇ ਇਹਨਾਂ ਆਸ਼ਵਾਸਨ ਦਵਾਇਆ ਕਿ ਅੱਗੇ ਤੋਂ ਵੀ ਆਮ ਆਦਮੀ ਪਾਰਟੀ ਦੇ ਨਾਲ ਹੀ, ਜਿੱਦਾਂ ਪਹਿਲਾਂ 2022 'ਚ ਸਪੋਰਟ ਕੀਤੀ, ਜਿਮਨੀ ਚੋਣਾਂ 'ਚ ਸਪੋਰਟ ਕੀਤੀ, ਤੇ ਹੁਣ ਇਦਾਂ ਹੀ ਆ, ਜਿਹੜੀ ਐਮਸੀ ਇਲੈਕਸ਼ਨ ਇਹਦੇ 'ਚ ਵੀ ਸਪੋਰਟ ਕਰਨਗੇ। ਸੋ ਮੈਂ ਇਹਨਾਂ ਦੀ ਸਾਰੀ ਫੈਮਿਲੀ ਦਾ, ਮੱਲ੍ਹੀ ਸਾਹਿਬ ਦਾ, ਜਿੰਨੇ ਮੇਰੇ ਵੀਰ ਬੈਠੇ ਸਾਰੇ ਇਸ ਏਰੀਏ ਦੇ, ਡਾਕਟਰ ਸਾਹਿਬ ਬੈਠੇ ਆ, ਰਾਣਾ ਜੀ ਬੈਠੇ ਆ, ਬਰਾੜ ਸਾਹਿਬ ਬੈਠੇ ਆ, ਗੁਰਪਾਲ ਭਾਜੀ ਬੈਠੇ ਆ, ਮੱਲ੍ਹੀ ਸਾਹਿਬ ਬੈਠੇ ਆ, ਗਵਾਨਪੁਰੇ ਤੋਂ ਰੇਸ਼ਮ ਸਿੰਘ ਜੀ ਬੈਠੇ ਆ, ਹੋਰ ਮੇਰੇ ਸਾਰੇ ਸੋਨੂ ਮੈਡੀਕਲ ਸਟੋਰ ਵਾਲੇ ਬੈਠੇ ਆ, ਸੋਨੂ ਬੈਠਾ, ਤੇ ਹੋਰ ਜਿੰਨੇ ਮੇਰੇ ਵੀਰ ਸਾਰੇ ਬੈਠੇ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਮੱਲ੍ਹੀ ਸਾਹਿਬ ਦੇ ਨਾਲ ਬਹੁਤ ਮਿਹਨਤ ਕੀਤੀ ਆ ਤੇ ਆਪਾਂ ਇਹਨਾਂ ਨੂੰ ਕਦੀ ਇਗਨੋਰ ਨਹੀਂ ਕਰ ਸਕਦੇ। ਸੋ ਜਿਹੜੀਆਂ ਇੱਧਰ ਉੱਧਰ ਥੋੜ੍ਹੀਆਂ ਬਹੁਤੀਆਂ ਗੱਲਾਂ ਲੋਕੀ ਕਰਦੇ ਆ, ਆਪਾਂ ਉਹਨਾਂ ਤੇ ਨਾ ਆਈਏ, ਆਪਾਂ ਡਾਇਰੈਕਟ ਭਰਾ ਏ ਸਾਰੇ, ਪਰਿਵਾਰ ਆ ਸਾਰਾ, ਤੇ ਮਿਲ ਕੇ ਚੱਲੀਏ ਤਾਂ ਜੋ ਆਮ ਆਦਮੀ ਪਾਰਟੀ ਦਾ ਆਪਾਂ ਇਸ ਵਾਰਡ ਦੇ ਵਿੱਚੋਂ ਵਧੀਆ ਸਮਰਥਨ ਦੇ ਨਾਲ ਜਿਹੜਾ ਵਧੀਆ ਲੀਡ ਦੇ ਨਾਲ ਜਿਹੜਾ ਉਹ ਕੌਂਸਲਰ ਬਣਾਈਏ, ਤਾਂ ਜੋ ਪੰਜਾਬ ਦਾ, ਅੰਮ੍ਰਿਤਸਰ ਦਾ ਤੇ ਆਪਣੀ ਵਾਰਡ ਦਾ ਆਪਾਂ ਵਿਕਾਸ ਕਰ ਸਕੀਏ। ਸੋ ਮੈਂ ਖੰਨਾ ਪਰਿਵਾਰ ਨੂੰ ਵੀ ਕਹੂੰਗਾ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਨਾਰਾਜ਼ਗੀ ਜਿਹੜੀ ਆ ਉਹ ਮਨ 'ਚ ਨਹੀਂ ਰੱਖਣੀ, ਜਿਹੜੀ ਵੀ ਹੈਗੀ ਆ ਸਾਹਮਣੇ ਮੱਲ੍ਹੀ ਸਾਹਿਬ ਨੂੰ ਨਾਲ ਲੈ ਕੇ ਚੱਲਣਾ, ਜੋ ਮੱਲ੍ਹੀ ਸਾਹਿਬ ਦੀਆਂ ਜਿਹੜੀਆਂ ਗੱਲਾਂ ਦੀ ਕਲੈਰਿਟੀ ਮੰਗਦੇ ਉਹ ਕਲੈਰਿਟੀ ਦਿਓ ਇਹਨਾਂ ਨੂੰ।
ਨਹੀਂ, ਨਹੀਂ, ਭਰਾ
ਠੀਕ ਹੈ, ਇਸ ਕਰਕੇ ਆਪਾਂ ਟੀਮ ਬਣਾ ਕੇ ਚੱਲੇ ਆ, ਸ਼ੁਰੂ ਤੋਂ ਟੀਮ ਬਣ ਕੇ ਚੱਲੇ ਆ ਤੇ ਅੱਜ ਵੀ ਟੀਮ ਬਣ ਕੇ ਚੱਲਣੀ ਹੈ, ਤਾਂ ਜੋ ਜਿਹੜੀਆਂ ਵਿਰੋਧੀ ਪਾਰਟੀਆਂ, ਉਹ ਤੁਹਾਡੇ ਸਾਹਮਣੇ ਹੀ ਹੈ, ਪਹਿਲਾਂ ਹੀ ਸੀਟਾਂ ਛੱਡ ਛੱਡ ਕੇ ਭੱਜ ਗਏ ਆ। ਜਿਹੜੇ ਤਿੰਨ ਤਿੰਨ ਚਾਰ ਚਾਰ ਵਾਰਾਂ ਦੇ ਕੈਂਡੀਡੇਟ ਸੀ, ਅੱਜ ਉਹ ਲੱਭੇ ਹੀ ਨਹੀਂ, ਕੱਲ੍ਹ ਪੇਪਰ ਹੀ ਉਹਨਾਂ ਦੇ ਜ਼ਬਤ ਹੋ ਗਏ। ਸੋ ਆਪਾਂ ਜਿਹੜੇ ਵੇਖੇ ਆ, ਆਪਾਂ ਜਿਹੜੇ ਹਾਲਾਤ ਚੋਂ ਲੰਘ ਰਹੇ ਆ, ਲੋਕੀ ਪੰਜਾਬ ਦੀ ਜਨਤਾ ਖੁਸ਼ ਹੈ ਆਮ ਆਦਮੀ ਪਾਰਟੀ ਤੋਂ। ਤੇ ਆਪਾਂ ਸਾਰੇ ਦੇ ਸਾਰੇ ਜਿਹੜੇ ਆ, ਜਿੰਨੇ ਵੀ ਵਲੰਟੀਅਰ ਆਪਾਂ ਬੈਠੇ ਆ, ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਉਹੀ ਹੈ ਜੋ 2022 ਸੀ, ਝਾੜੂ ਹੈ। ਅੱਜ ਵੀ ਝਾੜੂ ਦੇ ਨਿਸ਼ਾਨ ਤੇ ਜਿਹੜਾ ਆਪਾਂ ਬਟਨ ਦਬਾ ਕੇ ਤੇ ਸੋਨੀਆ ਖੰਨਾ ਸਾਡੇ ਕੈਂਡੀਡੇਟ ਨੇ, ਉਹਨਾਂ ਨੂੰ ਸਪੋਰਟ ਕਰਨਾ, ਉਹਨਾਂ ਨੂੰ ਵੋਟ ਕਰਨਾ, ਉਹਨਾਂ ਨੂੰ ਆਪਾਂ ਕੌਂਸਲਰ ਬਣਾਈਏ, ਤਾਂ ਜੋ ਵਿਕਾਸ ਦੇ ਕੰਮ ਜਿਹੜੇ ਇਸ ਵਾਰਡ ਦੇ ਰਹਿ ਗਏ ਆ, ਉਹ ਦੁਬਾਰਾ ਤੋਂ ਸਿਰੇ ਚਾੜ੍ਹੀਏ। ਸੋ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਵਿੱਕੀ ਖੰਨਾ ਜੀ ਨੂੰ ਮੈਂ ਆਖੂੰਗਾ ਕਿ ਤੁਹਾਡੀਆਂ ਕੋਈ ਛੋਟੀਆਂ ਮੋਟੀਆਂ ਗੁੱਸੇ ਗਿਲੀਆਂ ਨਾਰਾਜ਼ਗੀਆਂ ਇਕੱਠੇ ਬੈਠ ਕੇ ਮੱਲ੍ਹੀ ਪਰਿਵਾਰ ਨਾਲ ਤੇ ਦੂਰ ਕਰੋ, ਤਾਂ ਜੋ ਆਪਾਂ ਇੱਕ ਪਰਿਵਾਰ ਵਾਂਗੂ ਅੱਗੇ ਤੋਂ ਚੱਲੀਏ ਤੇ ਵਧੀਆ ਮਾਰਜਨ ਦੇ ਨਾਲ ਆਪਾਂ ਸੀਟ ਜਿੱਤੀਏ। ਸੋ ਮੈਂ ਸਾਰੀ ਫੈਮਿਲੀ ਦਾ, ਸਾਰੇ ਪਰਿਵਾਰਾਂ ਦਾ, ਵਲੰਟੀਅਰਾਂ ਸਾਹਿਬਾਨਾਂ ਦਾ, ਲੀਡਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।